ਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਆ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।
ਹਾਂਜੀ ਮਿੱਤਰੋ, ਕਹਿੰਦੇ Pooja sangha ਦਾ ਫਿਰ ਪੈ ਗਿਆ ਇਹ ਪੰਗਾ, ਕਿਉਂਕਿ ਅਜੇ ਤੱਕ ਉਹਨਾਂ ਨੇ ਆਪਣੇ 3 ਵਿਆਹ ਕਰ ਲਏ ਸੀ ਅਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਮੇਰੀ ਚੌਥੇ ਵਿਆਹ ਦੀ ਤਿਆਰੀ ਹੈ, ਜੋ ਕਿ ਦੋਸਤੋ ਤੁਸੀਂ ਉਹਨਾਂ ਦੇ ਮੂੰਹੋਂ ਹੀ ਗੱਲ ਸੁਣ ਲਈ ਹੋਵੇਗੀ ਸਾਡੀ ਵੀਡੀਓ ਦੀ ਸਟਾਰਟਿੰਗ ਤੇ। ਤੇ ਮੁੰਡੇ ਦਾ ਤਾਂ ਅਜੇ ਤੱਕ ਕੋਈ ਵੀ ਬਿਆਨ ਨਹੀਂ ਆਇਆ। ਹੁਣ ਦੇਖਦੇ ਹਾਂ ਕਿ ਮੁੰਡੇ ਦਾ ਵੀ ਕੀ ਰਿਪਲਾਈ ਆਉਂਦਾ ਹੈ। ਇਹ ਤਾਂ ਹੁਣ ਅੱਗੇ ਜਾ ਕੇ ਪਤਾ ਲੱਗੇਗਾ ਕਿ ਇਹ ਫੇਮ ਦੇ ਲਈ ਕਰ ਰਹੇ ਨੇ ਜਾਂ ਰੀਅਲ 'ਚ, ਕਿਉਂਕਿ ਅੱਗੇ ਵੀ ਉਹਨਾਂ ਦੇ 3 ਵਿਆਹ ਹੋ ਚੁੱਕੇ ਨੇ। ਫਿਲਹਾਲ ਦੇ ਲਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਨਵੀਆਂ ਅਪਡੇਟਸ ਦੇ ਲਈ ਧੰਨਵਾਦ।